ਰਿੰਕੂ ਸੇਵਾਦਾਰ। ਵੀਡੀਓ ਬਣਾਉਣਾ। ਬਾਈ ਕਹਿੰਦਾ ਮੈਂ ਫੇਸਬੁੱਕ ਤੇ ਪਾਉਂਗਾ, ਕਹਿੰਦਾ ਬਣਾ ਲਿਓ ਕਹਿੰਦਾ।
ਥੋੜਾ ਅੱਧਾ ਅੱਧਾ ਡੋਲ ਦੇ ਉੱਧਰ ਜਾਣ ਤੇ ਪਾਣੀ ਥੋੜਾ ਥੋੜਾ ਹੌਲੀ ਹੌਲੀ। ਸਾਰੇ ਲੈ ਲਈ ਜਿੱਧਰ ਸਮਾਨ ਸਮਾਨ ਪਿਆ ਵੀ ਉਰੇ ਲੰਗਰ ਆ।
ਇਹਦਾ ਰੱਬ ਦਿੰਦਾ ਨਹੀਂ ਆਪਾਂ ਨੂੰ। ਭੈਣ ਦੇ ਲੌੜੇ ਕਿਹੜਾ ਰੱਖਦੇ ਨੇ।
ਹੂੰ।
ਲਿਆ ਯਾਰ। ਤਾਂ ਤੂੰ ਕੁੜੀ ਦੀ ਗੱਡੀ ਨਾਲ ਤੂੰ ਲਿਆ ਜਾ ਕੇ। ਜੋੜਾ ਪੱਟੀ ਚੱਕ ਲੈਂਦੇ ਯਾਰ, ਜੋੜਾ ਪੱਟੀ ਲੋਟ ਆ ਜੇ।
ਉਹ ਵੀ ਦਿਖਾ ਦੇ ਸਾਰਾ ਲੰਗਰ ਲੰਗਰ ਵਾਲਾ।
ਅੰਦਰ ਵੀ ਲੈ ਬਣਾ ਕੇ।
ਸਾਡੀ ਟੈਲੇ ਵਾਲਾ ਉੱਪਰੋਂ ਓਏ।
ਅੱਧਾ ਬਣਾ।
ਬਸ।
ਦੋ ਡਿੱਗ ਗਏ ਆਲੂ ਯਾਰ, ਆਲੂ ਦੋ ਡਿੱਗ ਗਏ।
ਓਏ ਜੀਰਾ ਜੂਰਾ ਲਿਆ, ਰੰਗ ਮਸਾਲੇ।
ਉਹੀ ਘਮਾਈ ਗਿਆ ਮੈਂ, ਵੀਡੀਓ ਬਣ ਨਹੀਂ ਰਹੀ।
ਲੈ ਚੱਕੋ ਇੱਥੋਂ ਪੱਟੀ ਬਾਹਰ ਕੱਢਾਂਗੇ। ਬਾਹਰ ਕਰ ਦੇ। ਇਹ ਵੀ ਬਣਾ ਬੇਸ ਹੁਣ ਭੈਣ ਦੀ। ਹੁਣ ਬਾਹਰ ਕਰ ਦੇ। ਇਹ ਵੀ ਬਣਾ ਬਣਾ ਆ ਭੰਗ ਭੰਗ ਪੀ।
ਬਿੱਲਾ ਸੀਗਾ।
ਕੁਲਚੇ ਮਾੜੇ ਜਿਹੇ ਗਰਮ ਹੋ ਜਾਣ। ਆ ਗਰਮ ਜਿਹੇ ਲੱਗੀ ਜਾਂਦੇ ਨੇ ਭੈਣ, ਆਹ ਹੱਥ ਲਾ ਕੇ ਦੇ ਉਰੇ, ਹੱਥ ਲਾ ਦੇ।
ਅਸੀਂ ਤੋਂ ਲੈ ਲਾਂਗੇ।
ਤੇ ਗੱਡੀ ਚ ਲਿਆ ਵੀ ਤਾਂ ਕਰਕੇ ਆ।
ਹਨਾ।
ਪ੍ਰਧਾਨ ਆ ਚਾਪ ਖਾਈ ਜਾਂਦਾ ਬਾਈ ਇਹਦਾ।
ਮਾਂ ਗੱਲ ਸਾਹਿਬ
ਮਾਮਾ ਪਰੀ ਪਾ ਖਾਇਆ ਆਪਾਂ।
ਬਾਈ ਭਾਈ ਬਣ ਕੇ
ਚਮਚ ਦੋ ਯਾਰ। ਚਮਚ ਖਾਦੇ ਸਵੇਰ ਦੀ।
ਆਲੂ ਆਲੂ ਹੈਗਾ? ਆਲੂ ਦੇ ਦੇ ਇੱਕ।
ਜਿਵੇਂ ਪਹਿਲਾਂ ਸੀ।
ਪਿਆਜ਼ ਪਾਓ ਸਪੈਸ਼ਲ।
ਜੋਤਾ ਭਾਜੀ। ਸ਼ੂਲਰ ਆਇਆ।
ਟਰੇਲ ਕੰਪਨੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੁਲਚੇ ਛੋਲੇ ਲੰਗਰ ਲਗਾਇਆ ਹੈ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਲੰਗਰ 'ਚ ਸੇਵਾ ਪਾਈ ਹੈ ਅਤੇ ਜਿਹੜੇ ਸੇਵਾ ਕਰ ਰਹੇ ਨੇ।
ਨਹੀਂ ਨਹੀਂ ਆਂਟੀ।
ਜੀ ਆਇਆ ਫੂਲ ਤਾਰਾ ਵੀਰੋ, ਸਾਈਡ ਤੇ ਲਾ ਕੇ। ਮੇਰੇ ਵੀਰ ਇੰਦਰਜੀਤ ਸਿੰਘ ਮਿਸਤਰੀ ਵੱਲੋਂ ਜੀ ਪੰਜ ਸੌ ਦਾ ਵੱਡਾ ਮਾਣ। ਵੀਰੋ, ਗਰਮਾ ਗਰਮ ਕੁਲਚੇ ਛੋਲੇ, ਧਿਆਨ ਨਾਲ ਮੇਰਾ ਵੀਰ, ਗਰਮਾ ਗਰਮ ਕੁਲਚੇ ਛੋਲੇ ਦਾ ਲੰਗਰ ਪੁੱਤ ਵਰਤ ਰਿਹਾ ਜੀ। ਵੀਰਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੇਨਤੀ ਹੈ ਜੀ, ਲੰਗਰ ਛਕ ਹੈ।
ਠੰਡੀ ਹੋ ਜਾਂਦੀ ਹੈ ਫਿਰ।
ਦਿਨ ਦੁੱਗਣੇ ਰਾਤ ਚੌਗੁਣੀ ਤਰੱਕੀ ਕਰਨ ਮੇਰੇ ਵੀਰ, ਪਰਮਾਤਮਾ ਕਿਰਪਾ ਕਰੇ ਉਹਨਾਂ ਤੇ।
ਸਕਦੀ ਵਧੀਆ ਹੌਲੀ ਹੌਲੀ ਜਾਊਗਾ।
ਆਜੋ ਜੀ ਆਜੋ, ਗਰਮਾ ਗਰਮ ਕੁਲਚੇ ਛੋਲੇ, ਗਰਮਾ ਗਰਮ ਕੁਲਚੇ। ਆਇਆ ਵੀਰੇ ਆ ਜਾ, ਕਾਹਲੀ ਨਾ ਕਰ, ਕੁਲਚੇ ਛੋਲਾ ਲੰਗਰ ਪੁੱਤ ਵਰਤ ਰਿਹਾ। ਆਜੋ ਭੈਣ ਜੀ, ਆਜੋ ਵੀਰ ਜੀ, ਗਰਮਾ ਗਰਮ ਕੁਲਚੇ ਛੋਲੇ ਵਾਲੇ ਬਾਬਾ ਜੀ।
ਆ ਗਏ ਜੀ ਗੋਲ ਗੱਪੇ। ਦਮ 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 ਡਮਰੂ ਬੱਜੇ ਭੋਲੇ ਸ਼ੰਕਰ
ਸ਼ੰਕਰ ਦਾ।
ਭੋਲੇ ਸ਼ੰਕਰ ਜੀ ਪਰਿਵਾਰ ਹੈ। ਉਹਨਾਂ ਦੀ ਜਨਮਾਸ਼ਟਮੀ ਨੂੰ ਮੁੱਖ ਰੱਖਦੇ ਹੋਏ ਹਰ ਸਾਲ Guru Badrukhan, ਖਿੰਦਾ ਬਡਰੁੱਖਾਂ, ਗੁਰਜੋਤ ਬਡਰੁੱਖਾਂ, ਰਿੰਕੂ ਬਡਰੁੱਖਾਂ, ਰਾਵਣ ਧਨੌਲਾ, ਮਣੀ ਧਨੌਲਾ, ਕਾਲਾ ਮਾਨ, ਜੱਸਾ, ਬੱਬੀ ਬਾਈ, ਬੱਬੀ ਧਾਲੀਵਾਲ, ਜੋਸ਼ਾ ਧਾਲੀਵਾਲ।
ਆ ਗੋਲ ਗੱਪੇ ਬਣ ਰਿਹਾ ਜੀ, ਦੇਖੋ ਜੀ, ਗੋਲ ਗੱਪੇ ਬਣ ਰਿਹਾ ਜੀ।
ਬੰਨ ਕੇ ਬੇਨਤੀ ਹੈ, ਦੋਨੇ ਪਿੱਛੇ ਕਰ ਲਓ ਜੀ, ਵਿੱਚ ਦੇਖਾਂ ਵੀ ਡੁੱਲ ਸਕਦਾ ਜੀ।
ਚੱਲ ਜਾ ਜਾ ਪੁੱਤ ਜਾ। ਔਰ ਰੋਟੀ ਪਾਣੀ ਬਸ, ਮੈਂ ਮੈਂ ਤਾਂ ਤੈਨੂੰ ਸਹੀ ਯਾਰ, ਮੈਂ ਕੱਲ ਦਾ ਕੁਝ ਵੀ ਨਹੀਂ ਖਾਧਾ।
ਗਰਮਾ ਗਰਮ ਕੁਲਚੇ ਛੋਲੇ ਅਤੇ ਗੋਲ ਗੱਪਿਆਂ ਦਾ ਲੰਗਰ ਅਤੇ ਵਰਤ ਰਿਹਾ। ਆਓ ਮੇਰੇ ਵੀਰ, ਸਤਿਗੁਰੂ ਗਏ।
ਨਾ ਪੁੱਤ ਖਾ।
ਆਓ ਜੀ, ਆਓ, ਗਰਮਾ ਗਰਮ ਕੁਲਚੇ ਛੋਲੇ ਅਤੇ ਗੋਲ ਗੱਪੇ ਵੀ, ਗੋਲ ਗੱਪੇ ਦਾ ਲੰਗਰ ਅਤੇ ਵਰਤ ਰਿਹਾ।
ਓਏ ਨਹੀਂ ਮੇਰੀ ਜਾਨ ਹੈ, ਮੈਂ ਇੱਥੇ ਬਸ ਕਰੂੰਗਾ ਕੰਮ।
ਆਓ ਜੀ, ਆਓ, ਗੋਲ ਗੱਪੇ ਦਾ ਲੰਗਰ ਅਤੇ ਵਰਤ ਰਿਹਾ, ਗਰਮਾ ਗਰਮ ਕੁਲਚੇ ਛੋਲੇ ਅਤੇ ਗੋਲ ਗੱਪੇ ਵਾਲੇ ਬੈਕ ਜਾ ਰਹੀ ਹੈ। ਧਿਆਨ ਨਾਲ ਆਓ ਜੀ ਵੀਰੇ, ਸਾਰਿਆਂ ਨੂੰ ਬੇਨਤੀ ਹੈ ਸਾਈਡ ਤੇ ਹੋ ਕੇ ਜੀ, ਧਿਆਨ ਨਾਲ ਜੀ, ਲੰਗਰ ਜ਼ਰੂਰ ਛਕ ਕੇ ਜਾਓ ਜੀ, ਜ਼ਰੂਰ ਛਕ ਕੇ ਜਾਓ ਜੀ। ਗਰਮਾ ਗਰਮ ਕੁਲਚੇ ਛੋਲੇ, ਆਜੋ ਜੀ, ਆਜੋ, ਗਰਮਾ ਗਰਮ ਕੁਲਚੇ ਛੋਲੇ ਦਾ ਲੰਗਰ ਜ਼ਰੂਰ।